ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਵਿੱਚ ਰਾਜਨੀਤੀ ਉਥਲ-ਪੁਥਲ ਸ਼ੁਰੂ ਹੋ ਗਿਆ। ਪੰਜਾਬ ਦੇ ਲੋਕ ਸਭਾ ਮੈਂਬਰ ਹਲਕਾ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਕਿਸੇ ਸਮੇਂ ਦੋਨੋਂ ਹੀ ਇੱਕੋ ਸੋਚ ਨੂੰ ਲੈ ਕੇ, ਉਹਨਾਂ ਦਾ ਇੱਕੋ ਏਜੰਡਾ ਸੀ, ਜੋ ਇਕੱਠੇ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਸੀ। ਪਰ ਅੱਜ amritpal singh ਦੇ ਉੱਪਰ ਵੱਡਾ ਬਿਆਨ ਦਿੱਤਾ ਹੈ ਸਿਮਰਨਜੀਤ ਸਿੰਘ ਮਾਨ ਨੇ। ਸਿਮਰਨਜੀਤ ਸਿੰਘ ਮਾਨ ਨੇ ਅੰਮ੍ਰਿਤਪਾਲ ਨੂੰ RSS ਦਾ ਬੰਦਾ ਦੱਸਿਆ। ਜੋ amritpal singh ਹੈ, ਉਹ ਜੈ ਸ਼੍ਰੀ ਰਾਮ ਬੋਲਣ ਵਾਲਾ ਹੈ। ਉਸ ਨੂੰ RSS ਨੇ ਪੰਜਾਬ ਵਿੱਚ ਭੇਜਿਆ ਸੀ ਸੱਤਾ ਨੂੰ ਹਥਿਆਉਣ ਵਾਸਤੇ। ਸੋ amritpal singh ਦਾ ਕੋਈ ਏਜੰਡਾ ਨਹੀਂ, ਉਹ ਸਿਰਫ ਤੇ ਸਿਰਫ RSS ਦਾ ਭੇਜਿਆ ਹੋਇਆ ਦੂਤ ਸੀ। ਇਸ ਦੇ ਨਾਲ ਸਿਮਰਨਜੀਤ ਸਿੰਘ ਮਾਨ ਨੇ ਵੱਡਾ ਬਿਆਨ ਦੇ ਕੇ ਜੋ ਪੰਥਕ ਸੋਚ ਵਾਲੇ ਲੋਕਾਂ ਦੇ ਵਿੱਚ ਇੱਕ ਨਵੀਂ ਜਿਹੜੀ ਇਹ ਚਰਚਾ ਛੇੜ ਦਿੱਤੀ ਹੈ ਕਿ ਭਾਈ ਅੰਮ੍ਰਿਤਪਾਲ singh ਦੁਬਈ ਤੋਂ ਆਉਂਦੇ ਨੇ, ਜੋ ਪਹਿਲਾਂ ਅੰਮ੍ਰਿਤਧਾਰੀ ਨਹੀਂ ਹੁੰਦੇ, ਉਹਨਾਂ ਨੂੰ ਜੋ RSS ਨਾਲ ਮਿਲ ਕੇ ਪੰਜਾਬ ਦੇ ਵਿੱਚ ਆਪਣਾ ਜਿਹੜਾ ਕਿ ਉਹ ਪ੍ਰਚਾਰ ਸ਼ੁਰੂ ਕਰਦੇ ਨੇ ਔਰ ਅੰਮ੍ਰਿਤਧਾਰੀ ਬਣ ਜਾਂਦੇ ਨੇ। ਉਸ ਤੋਂ ਬਾਅਦ ਨੌਜਵਾਨਾਂ ਨੂੰ ਆਪਣੇ ਨਾਲ ਜੋੜਦੇ ਨੇ ਤੇ ਪੰਜਾਬ ਦੇ ਵਿੱਚ ਆਪਣੀ ਲਹਿਰ ਚਲਾ ਦਿੰਦੇ ਨੇ। ਸੋ ਵਾਰਸ ਪੰਜਾਬ ਦੇ ਬਣ ਜਾਂਦੇ ਨੇ ਤੇ ਪੰਜਾਬ ਦੇ ਲੋਕਾਂ ਨੂੰ ਆਪਣੇ ਨਾਲ ਜਿਹੜਾ ਕਿ ਗੁੰਮਰਾਹ ਕਰਕੇ ਜੋੜ ਲੈਂਦੇ ਨੇ। ਸੋ amritpal singh ਜਦੋਂ ਪਹਿਲਾਂ ਉਹਨਾਂ ਨੂੰ ਸਿਰ 'ਤੇ ਪੱਗ ਬੰਨ੍ਹਾਈ ਸੀ, ਉਸ ਵਕਤ ਤਾਂ ਸਿਮਰਨਜੀਤ ਸਿੰਘ ਮਾਨ ਕਹਿੰਦੇ ਸੀ ਕਿ ਇਹ ਜੋ ਇੱਕ ਪੰਜਾਬ ਦਾ ਰਾਖਾ ਹੈ, ਕੌਮ ਦਾ ਰਾਖਾ ਹੈ, ਤੇ ਹੁਣ amritpal singh ਦੇ ਉੱਪਰ ਗੰਭੀਰ ਦੋਸ਼ ਲਾ ਰਹੇ ਨੇ। ਹੁਣ ਅੰਮ੍ਰਿਤਪਾਲ ਨੂੰ RSS ਦਾ ਬੰਦਾ ਦੱਸ ਰਹੇ ਨੇ। ਕਿਉਂ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਇਹ ਸਾਰੇ ਤੇਵਰ ਕਿਉਂ ਬਦਲ ਲਏ ਨੇ? ਸਿਮਰਨਜੀਤ ਸਿੰਘ ਮਾਨ ਨੂੰ ਜਿਹੜਾ ਹੁਣ RSS ਦਾ ਬੰਦਾ ਨਜ਼ਰ ਕਿਉਂ ਆਉਣ ਲੱਗ ਗਿਆ ਹੈ amritpal singh? ਇਸ ਦੇ ਬਾਰੇ ਜੋ ਸਿੱਖ ਪੰਥ ਦੇ ਵਿੱਚ ਬਹੁਤ ਹੀ ਇੱਕ ਵੱਡੀ ਸਾਜ਼ਿਸ਼ ਜਿਹੜੀ ਚੱਲ ਰਹੀ ਹੈ। ਸੋ ਭਾਈ amritpal singh ਜਦੋਂ ਸਿਮਰਨਜੀਤ ਸਿੰਘ ਮਾਨ ਜਿਮਨੀ ਚੋਣ ਲੜਦੇ ਨੇ ਸੰਗਰੂਰ ਤੋਂ, ਤਾਂ ਉਸ ਵਕਤ ਭਾਈ amritpal singh ਉਹਨਾਂ ਦੇ ਨਾਲ ਚੋਣ ਪ੍ਰਚਾਰ ਕਰਦੇ ਨੇ ਔਰ ਉਹਨਾਂ ਦੇ ਹੱਕ ਵਿੱਚ ਲੋਕਾਂ ਨੂੰ ਜਿਹੜਾ ਕਿ ਵੋਟ ਪਾਉਣ ਵਾਸਤੇ ਕਹਿੰਦੇ ਨੇ, ਤਾਂ Simranjeet Singh Mann member of parliament ਬਣ ਜਾਂਦੇ ਨੇ। ਪਰ ਲੋਕ ਸਭਾ ਚੋਣਾਂ ਦੇ ਵਿੱਚ ਜੋ ਭਾਈ amritpal singh ਨੂੰ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਤੌਰ ਤੇ ਲੋਕ ਜਿਤਾ ਦਿੰਦੇ ਨੇ ਤੇ ਦੂਸਰੇ ਪਾਸੇ ਸਿਮਰਨਜੀਤ ਸਿੰਘ ਮਾਨ Lok ਸਭਾ ਚੋਣ ਹਾਰ ਜਾਂਦੇ ਨੇ। ਜੋ ਹਾਰ ਦਾ ਕਾਰਨ ਸਿਮਰਨਜੀਤ ਸਿੰਘ ਮਾਨ ਹੁਣ ਜਿਹੜਾ ਉਹ ਭੜਾਸ ਕੱਢ ਰਹੇ ਨੇ ਕਿ amritpal singh ਨੇ ਜਿਹੜਾ ਉਹਦੀ ਵਿਚਾਰਧਾਰਾ ਹੀ ਅਲੱਗ ਹੈ। amritpal singh ਜਿਹਦੀ ਕੋਈ ਪਹਿਚਾਣ ਹੀ ਨਹੀਂ ਸੀ, amritpal singh ਨੂੰ RSS ਨੇ ਭੇਜਿਆ ਸੀ। ਸੋ ਇਹ ਕਿਤੇ ਨਾ ਕਿਤੇ ਉਹਨਾਂ ਨੂੰ ਹਾਰ ਦਾ ਜਿਹੜਾ ਬੁਖਲਾਹਟ ਵਿੱਚ ਆਏ ਹੋਏ ਨੇ। ਮਾਨ ਦੇ ਇਸ ਬਿਆਨ ਤੋਂ ਇੱਕ ਗੱਲ ਤਾਂ ਸਪਸ਼ਟ ਹੋ ਗਈ ਹੈ ਕਿ ਸੂਬੇ ਵਿੱਚ ਖਾਲਿਸਤਾਨ ਦੀ ਗੱਲ ਕਰਨ ਵਾਲੇ ਆਗੂਆਂ ਵਿੱਚ ਵੀ ਹੁਣ ਮਤਭੇਦ ਪੈਦਾ ਹੋਣ ਲੱਗ ਪਏ ਨੇ, ਕਿਉਂਕਿ ਕਿਸੇ ਸਮੇਂ ਅੰਮ੍ਰਿਤਪਾਲ ਸਿੰਘ ਖਾਲਸਾ ਵੀ ਖਾਲਿਸਤਾਨ ਦੀ ਗੱਲ ਕਰਦੇ ਸੀ ਔਰ ਸਿਮਰਨਜੀਤ ਸਿੰਘ ਮਾਨ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ, ਜੋ ਇਹਨਾਂ ਦੀ ਵਿਚਾਰਧਾਰਾ ਖਾਲਿਸਤਾਨ ਸੀ। ਪਰ ਹੁਣ ਜਿਹੜੀ ਇਹਨਾਂ ਦੀ ਆਪਸੀ ਵਿਚਾਰਧਾਰਾ ਅਲੱਗ ਹੋ ਗਈ ਹੈ। ਸਿਮਰਨਜੀਤ ਸਿੰਘ ਮਾਨ ਨੇ ਉਹਨਾਂ ਦੇ ਉੱਪਰ ਵੱਡੇ ਇਲਜ਼ਾਮ ਲਾ ਦਿੱਤੇ ਨੇ ਕਿ ਉਹ ਤਾਂ RSS ਦਾ ਬੰਦਾ ਹੈ। ਦੂਸਰੇ ਪਾਸੇ ਖਾਲਿਸਤਾਨ ਦੀ ਗੱਲ ਕਰਨ ਵਾਲੇ amritpal singh ਨੇ ਜਿਹੜਾ ਉਹਨਾਂ ਦੇ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਕੋਈ ਸਾਡੀ ਖਾਲਿਸਤਾਨ ਦੀ ਮੰਗ ਨਹੀਂ, ਅਸੀਂ ਕੋਈ ਖਾਲਿਸਤਾਨੀ ਸਮਰਥਕ ਨਹੀਂ। ਭਾਈ amritpal singh ਦੇ ਪਿਤਾ ਤਰਸੇਮ ਸਿੰਘ ਕਹਿੰਦੇ ਨੇ ਕਿ ਅਸੀਂ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਆਪਣੇ ਆਪ ਨੂੰ ਨਿਸ਼ਚਿਤ ਕਰਦੇ ਹਾਂ, ਅਸੀਂ ਭਾਰਤ ਦੇ ਸੰਵਿਧਾਨ ਨੂੰ ਮੰਨਣ ਵਾਲੇ ਹਾਂ। ਸੋ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਜੋ ਪਿਛਲੇ amritpal singh ਨੇ ਵੀ Lok ਸਭਾ ਮੈਂਬਰ ਬਣਨ ਤੋਂ ਬਾਅਦ ਸੰਵਿਧਾਨ ਦੀ ਸਹੁੰ ਖਾਧੀ। ਸੋ ਹੁਣ amritpal singh ਨੇ ਜਿਹੜੀ ਨਵੀਂ ਪਾਰਟੀ ਬਣਾਈ ਏ, ਉਹ ਪਾਰਟੀ ਪੰਜਾਬ ਵਿੱਚ 2027 ਦੇ ਵਿਧਾਨ ਸਭਾ ਚੋਣਾਂ ਦੇ ਵਿੱਚ ਜੋ ਵੱਡਾ ਆਧਾਰ ਬਣਾ ਸਕਦੀ ਏ। ਉਸ ਤੋਂ ਬਾਅਦ amritpal singh ਪੰਜਾਬ ਦੀ ਸੱਤਾ ਦੇ ਵਿੱਚ ਕੁਝ ਨਵਾਂ ਕਰ ਸਕਦੇ ਨੇ। ਜੇਕਰ ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣਾ ਹੈ, ਪੰਜਾਬ ਨੂੰ ਜੋ ਫਿਰ ਰੰਗਲਾ ਪੰਜਾਬ ਬਣਾਉਣਾ ਹੈ, ਤਾਂ ਭਾਈ amritpal singh ਸੰਵਿਧਾਨ ਦੇ ਪ੍ਰਤੀ ਚੱਲ ਕੇ ਅਜਿਹਾ ਕੁਝ ਕਰ ਸਕਦੇ ਨੇ ਜੋ ਕਿ ਨਫ਼ਰਤ ਔਰ ਜਿਹੜਾ ਕਿ ਇੱਕ ਬਹੁਤ ਹੀ ਨੌਜਵਾਨਾਂ ਦੇ ਵਿੱਚ ਜਿਹੜਾ ਖਾਲਿਸਤਾਨੀ ਦੀ ਗੱਲ ਕਰਨ ਨਾਲ ਉਹਨਾਂ ਨੂੰ ਵੱਡਾ ਨੁਕਸਾਨ ਹੋ ਸਕਦਾ, ਜਿਸ ਕਰਕੇ amritpal singh ਨੇ ਆਪਣੇ ਆਪ ਨੂੰ ਖਾਲਿਸਤਾਨੀਆਂ ਤੋਂ ਅਲੱਗ ਕਰ ਲਿਆ ਹੈ। ਸੋ amritpal singh ਇਸ ਸਮੇਂ ਰਾਸ਼ਟਰੀ ਸੁਰੱਖਿਆ ਕਾਨੂੰਨ ਦੇ ਐਕਟ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਵਿੱਚ ਨਜ਼ਰਬੰਦ ਨੇ। ਸੋ ਅੰਮ੍ਰਿਤਪਾਲ ਨੇ ਖਡੂਰ ਸਾਹਿਬ ਸੰਸਦੀ ਹਲਕੇ ਤੋਂ ਚੋਣ ਲੜ ਕੇ ਲੋਕਾਂ ਨੇ ਵੱਡੇ ਬਹੁਮਤ ਨਾਲ ਉਹਨਾਂ ਨੂੰ ਜਿਤਾਤਾ ਤੇ ਸਿਮਰਨਜੀਤ ਸਿੰਘ ਮਾਨ ਨੂੰ ਸੰਗਰੂਰ ਤੋਂ ਲੋਕਾਂ ਨੇ ਹਰਾ ਦਿੱਤਾ, ਜਿਸ ਕਾਰਨ ਹੁਣ ਸਿਮਰਨਜੀਤ ਸਿੰਘ ਮਾਨ ਨੂੰ ਲੱਗਦਾ ਹੈ ਕਿ amritpal singh ਉਹਨਾਂ ਦੇ ਉੱਪਰ ਹਾਵੀ ਹੋ ਗਿਆ। amritpal singh ਜਿਹੜਾ ਸਿਮਰਨਜੀਤ ਸਿੰਘ ਮਾਨ ਨੂੰ ਕੁਚਲ ਰਿਹਾ ਹੈ, ਜੋ ਇਸ ਕਰਕੇ ਸਿਮਰਨਜੀਤ ਸਿੰਘ ਮਾਨ ਨੇ ਅੰਮ੍ਰਿਤਪਾਲ ਦੇ ਖਿਲਾਫ ਇਹ ਮੋਰਚਾ ਖੋਲ੍ਹਿਆ। ਸੋ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਸਿਮਰਨਜੀਤ ਸਿੰਘ ਮਾਨ ਤੇ ਅੰਮ੍ਰਿਤਪਾਲ ਦੇ ਨਾਲ ਉਸ ਵਕਤ ਜਦੋਂ ਪਹਿਲਾਂ Lok ਸਭਾ ਚੋਣਾਂ ਹੋਈਆਂ ਸੀ ਲੋਕ ਖੜ੍ਹੇ ਸਨ, ਪਰ ਹੁਣ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਬਣੇ ਹਨ ਤੇ ਮਾਨ ਨੂੰ ਖੁਦ ਹਾਰ ਦਾ ਸਾਹਮਣਾ ਕਰਨਾ ਪਿਆ, ਜਿਸ ਕਾਰਨ ਅੰਮ੍ਰਿਤਪਾਲ ਤੇ ਮਾਨ ਦੇ ਵਿਚਕਾਰ ਜੋ ਆਪਸੀ ਜੰਗ ਸ਼ੁਰੂ ਹੋਈ ਏ, ਹੁਣ ਮਾਨ ਦਾ ਕਹਿਣਾ ਕਿ ਅੰਮ੍ਰਿਤਪਾਲ ਜੈ ਹਿੰਦ ਕਹਿਣ ਵਾਲਿਆਂ ਵਿੱਚੋਂ ਇੱਕ ਹੈ, ਉਹ ਜੈ ਹਿੰਦ ਹੀ ਕਹੇਗਾ, ਉਹ ਖਾਲਿਸਤਾਨ ਦੀ ਸੋਚ ਨਹੀਂ ਹੈ ਉਸ ਵਿੱਚ। ਸਿਰਫ ਤੇ ਸਿਰਫ ਉਹ ਸੱਤਾ ਵਿੱਚ ਆਉਣਾ ਚਾਹੁੰਦਾ ਸੀ ਔਰ ਕੁਰਸੀ ਦੇ ਲਾਲਚ ਵਿੱਚ ਉਸਨੇ ਲੋਕਾਂ ਨੂੰ ਆਪਣੇ ਨਾਲ ਜੋੜਿਆ ਹੈ, ਜੋ ਹੁਣ ਆਰਐਸਐਸ ਦੇ ਨਾਲ ਹੀ ਸਾਰੀ ਉਸਦੀ ਗੱਲਬਾਤ ਹੋ ਰਹੀ ਹੈ ਔਰ ਪੰਜਾਬ ਦੇ ਵਿੱਚ 2027 ਵਿੱਚ ਉਹ ਆਰਐਸਐਸ ਨਾਲ ਜਿਹੜਾ ਰਲ ਕੇ ਪੰਜਾਬ ਵਿੱਚ ਚੋਣਾਂ ਲੜੇਗਾ।